ਪੰਜਾਬ ਦੇ ਇੱਕ ਪਿੰਡ ਰਾਮਪੁਰ ਵਿੱਚ ਹਰਕੀਰਤ ਨਾਂ ਦਾ ਇੱਕ ਗਰੀਬ ਕਿਸਾਨ ਰਹਿੰਦਾ ਸੀ। ਉਹ ਬਹੁਤ ਮਿਹਨਤੀ ਅਤੇ ਇਮਾਨਦਾਰ ਆਦਮੀ ਸੀ। ਹਰਕੀਰਤ ਦੀ ਇੱਕ ਛੋਟੀ ਜਿਹੀ ਜ਼ਮੀਨ ਸੀ, ਜਿੱਥੇ ਉਹ ਮਿਹਨਤ ਕਰਕੇ ਖੇਤੀ ਕਰਦਾ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ। ਇੱਕ ਸਾਲ, ਪਿੰਡ ਵਿੱਚ ਬਹੁਤ ਵੱਡਾ ਸੁੱਕਾ ਪੈ ਗਿਆ। ਬਹੁਤ ਸਾਰੇ ਕਿਸਾਨ ਹਤਾਸ਼ ਹੋ ਗਏ, ਕਈਆਂ ਨੇ ਖੇਤੀ ਕਰਨੀ ਛੱਡ ਦਿੱਤੀ। ਪਰ ਹਰਕੀਰਤ ਨੇ ਹੌਸਲਾ ਨਹੀਂ ਹਾਰਿਆ। ਉਸਨੇ ਸੋਚਿਆ ਕਿ ਜੇਕਰ ਮਿਹਨਤ ਕਰੀਏ ਤਾਂ ਕੁਝ ਨਾ ਕੁਝ ਰਾਹ ਜ਼ਰੂਰ ਨਿਕਲੇਗਾ। ਉਸਨੇ ਆਪਣੀ ਸਾਰੀ ਜ਼ਮੀਨ ਖੋਦੀ, ਪੁਰਾਣਾ ਪਾਣੀ ਇਕੱਠਾ ਕਰਨ ਲਈ ਇੱਕ ਛੋਟੀ ਝੀਲ ਬਣਾਈ ਅਤੇ ਆਪਣੇ ਖੇਤਾਂ ਵਿੱਚ ਪਾਣੀ ਦੀ ਬਚਤ ਕਰਨ ਲਈ ਨਵੇਂ ਤਰੀਕੇ ਲਾਏ। ਲੋਕ ਉਸ ਨੂੰ ਦੇਖ ਕੇ ਹੱਸਦੇ ਸਨ, ਪਰ ਉਹ ਆਪਣੇ ਕੰਮ ਵਿੱਚ ਲੱਗਾ ਰਿਹਾ। ਕੁਝ ਮਹੀਨਿਆਂ ਬਾਅਦ, ਜਦ ਬਾਕੀ ਕਿਸਾਨਾਂ ਦੀ ਫਸਲ ਸੁੱਕ ਗਈ, ਹਰਕੀਰਤ ਦੇ ਖੇਤ ਹਰੇ ਭਰੇ ਸਨ। ਜਦ ਫਸਲ ਤਿਆਰ ਹੋਈ, ਤਾਂ ਉਹਨਾਂ ਨੂੰ ਚੰਗੀ ਕੀਮਤ ਤੇ ਵੇਚ ਦਿੱਤਾ। ਲੋਕ ਹੈਰਾਨ ਰਹਿ ਗਏ ਕਿ ਜਦ ਬਾਕੀਆਂ ਕੋਲ ਕੁਝ ਵੀ ਨਹੀਂ ਸੀ, ਹਰਕੀਰਤ ਇੱਕ ਸਫਲ ਕਿਸਾਨ ਬਣ ਗਿਆ। ਪਿੰਡ ਦੇ ਲੋਕ, ਜੋ ਪਹਿਲਾਂ ਉਸ ਦੀ ਮਿਹਨਤ ਦਾ ਮਜ਼ਾਕ ਕਰਦੇ ਸਨ, ਹੁਣ ਉਸ ਕੋਲ ਮਦਦ ਲਈ ਆਉਣ ਲੱਗੇ। ਉਸ ਦੀ ਮਿਹਨਤ ਅਤੇ ਹੌਸਲੇ ਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ। ਮਿਹਨਤ ਅਤੇ ਹੌਸਲੇ ਨਾਲ ਇਨਸਾਨ ਕਿਸੇ ਵੀ ਸਮੱਸਿਆ ਨੂੰ ਦੂਰ ਕਰ ਸਕਦਾ ਹੈ।